ਰਾਜਪੁਰਾ ਮਰੇ ਉਹ ਮੰਡੀ ਨੂੰ ਪਾਉਂਦੇ ਸੋ ਸੇਵ ਕਰੋ ਨਹੀਂ ਆਪੋ ਜਾਓ ਕਿਹੜਾ ਚਾਹਵਾ ਦੇ ਰਹੇ ਸੋ ਤੋਂ ਬੜਾ ਤੇ ਜਿਹੜਾ ਜਾਉਂਦਾ ਹੈ ਨਾ ਇੱਕ ਹਫਤਾ ਬੈਸ ਤੇ ਰਹਿੰਦਾ ਨਹੀਂ ਉਹ ਹੈ ਜਿਹੜਾ ਰਮਾ ਬਣਾਉਂਦਾ ਜਿਹਨੇ ਜੇ ਮੈਂ ਦੱਸ ਦਿੱਤਾ ਉਹਨਾਂ ਨੂੰ ਵਧੀਆ ਵੀ ਐਸਾ ਮੇਰੇ ਬੋਲ ਐਚ ਜੀ ਮੈਂ ਤੁਹਾਡੇ ਨੂੰ ਨਹੀਂ ਪੁੱਛ ਤੁਹਾਡੇ ਨੂੰ ਦੱਸਣਾ ਹੈ আজি গছ ਮੇਰਾ ਨਾਮ ਗਰਿੰਦਰ ਵਾਲੇ ਆ। ਗੁਰਿੰਦਰ ਜੀ ਕਿੱਥੇ ਰਹਿਣ ਵਾਲੇ ਜੀ? ਕਿਹੜੀ ਜਗ੍ਹਾ ਦਾ? ਨਵਾਂ ਸ਼ਹਿਰ। ਨਵਾਂ ਸ਼ਹਿਰ। ਹਾਂਜੀ। ਆਪਣਾ ਨਾਮ ਤੋਂ ਕਿੱਥੇ ਰਹਿਣ ਨੂੰ? ਨਵਾਂ ਸ਼ਹਿਰ, ਚਿੰਗੜਾ ਮੇਰਾ ਪਿੰਡ ਆ ਨਵਾਂ ਸ਼ਹਿਰ ਦੂਜਾ ਆ। ਜ਼ਿਲ੍ਹਾ ਤਸੀਲ ਮੰਗਾ। ਕੀ ਹੋਇਆ ਇੱਥੇ? ਤੁਸੀਂ ਇੱਥੇ ਪਹੁੰਚੇ ਜੇ ਕਿਹੜੀ ਜਗ੍ਹਾ ਤੇ ਆਈ ਹੋ? ਅਮਰ ਸਾਰਾ ਮੱਥਾ ਟੇਕਣ ਆਏ ਸੀਗੇ ਦਰਬਾਰ ਸਾਹਿਬ। ਹਾਂਜੀ। ਮੱਥਾ ਟੇਕ ਕੇ ਮੈਂ ਤੇ ਮੇਰੇ ਫੈਮਿਲੀ ਜੀ ਅਸੀਂ ਨਿਕਲੇ ਚਲੋ ਸਾਡੇ ਬੀਮੀਆਂ ਪਿੱਛੇ ਰਹਿ ਗਈਆਂ। ਜੀ। ਮੈਂ ਆਪਣੇ ਡੈਡੀ ਨੂੰ ਕਿਹਾ ਵੀ ਚਲ ਆਪਾਂ ਗਾਂਹ ਚੱਲਦੇ ਆਂ। ਤੇ ਉਹਨਾਂ ਰਾਜ ਦੋ ਮੁੰਡੇ ਦੋ ਤਿੰਨ ਲੜਨ ਲੱਗੇ ਹੋ ਸੀਗੇ ਚਲ ਅਸੀਂ ਜਾਂਦੇ ਸੀਗੇ ਉਹ ਸਾਡੇ ਮੂਰੇ ਇਦਾਂ ਆ ਗਏ ਲੜਦੇ ਲੜਦੇ ਮੈਂ ਕਿਹਾ ਭਰਾ ਵੀ ਨਾ ਲੜੋ ਵੀ ਚੰਗਾ ਨਹੀਂ ਲੱਦਾ ਆਪਸੇ ਚ ਲੜਦੇ ਪਏ ਆਪਸੇ ਜੀ ਲੜਦੇ ਸੀਗੇ ਮਿੰਨਾ ਕੋਈ ਉਹਨਾਂ ਦਾ ਰੌਲਾ ਨਹੀਂ ਸੀਗਾ ਜੀ ਉਹ ਲੜਦੇ ਪਏ ਸੀ ਉਹਨਾਂ ਨੂੰ ਇੰਨੀ ਕੱਲੇ ਗਈ ਕਿ ਭਰਾ ਨਾ ਲੜੋ ਵੀ ਨਾ ਵੀ ਛਿਆਣੇ ਬਿਆਣੇ ਲੰਘਦੇ ਆ ਨਾ ਲੜੋ ਮੇਰਾ ਭਰਾ ਆਪਣਾ ਚੁੱਪ ਕਰਕੇ ਜਾਓ ਉਹਨਾਂ ਜੋ ਇੱਕ ਜਾਨ ਨੇ ਗਾਲ ਗੱਡੀ ਮੈਨੂੰ ਜੀ ਉਹਨੇ ਗਾਲ ਗੱਡੀ ਉਹਨੇ ਮেরে ਮਾਰਿਆ ਤੇ ਮੈਂ ਵੀ ਬਰਾਬਰ ਮਾਰਿਆ ਉਹਦੇ ਦੇ ਕੋਈ ਕੌਣ ਸੀ ਮੈਨੂੰ ਨਹੀਂ ਪਤਾ ਕੌਣ ਸੀ ਕੈਮਰੇਜ ਆਏ ਉਹ ਹੋਣਗੇ ਰੱਬ ਜਾਣੇ ਜੀ ਠੀਕ ਆ ਜਿੱਥੇ ਤੱਕ ਪਤਾ ਨਹੀਂ ਕੈਮਰੇਜ ਕੈਮਰੇਜ ਕਹਿੰਦੇ ਆਏ ਆ ਬੰਦੇ ਵੀ ਤੇ ਕਿੰਨੀ ਕੁ ਮਾਰਕਟ ਕੀਤੀ ਕਿੱਥੇ ਕਿੱਥੇ ਸੱਟਾਂ ਲੱਗੀਆਂ ਆ ਬੰਦੇ ਆ ਆ ਆ ਉਂਗਲ ਮੇਰੀ ਟੁੱਟ ਗਈ ਉਹ ਆ ਇੱਥੇ ਕੜਾ-ਕੜਾ ਵੱਜਿਆ ਪਤਾ ਨਹੀਂ ਕੀ ਮਾਰਿਆ ਉਹਨੇ ਜੀ ਤੁਸੀਂ ਤਾਂ ਸਹਿਰ ਸਹਿਰ ਕਿਸ ਤਰ੍ਹਾਂ ਦੇਖਦੇ ਆ ਗੁਰੂ ਘਰ ਦੇ ਵਿੱਚ ਇੱਥੇ ਅਸੀਂ ਉਹ ਮੈਂ ਕਿਹਾ ਜੀ ਗੁਰੂ ਘਰ ਦਾ ਚੀਜ਼ ਇਦਾਂ ਦੀ ਆ ਬੰਦਾ ਮੱਥਾ ਟੇਕ ਕੇ ਨਿਕਲਦਾ ਹਫਤਾ ਆਪਦਾ ਮਹੀਨਾ ਵੀ ਨਾ ਸ਼ਾਂਤ ਰਹਿੰਦਾ ਮਨ ਇਹ ਬੰਦੇ ਇੱਥੇ ਅੰਬਰਸਾਰ ਦੇ ਹੋਗੇ ਇਹ ਕੰਮ ਕਰਦੇ ਆ ਕਾਸਮ ਨਾਲ ਚਲ ਹੁਣ ਮੇਰੇ ਕਹਿਣ ਨੂੰ ਬਦਲ ਬਹੁਤ ਵਾਰ ਕਰਦਾ ਨਹੀਂ ਭਾਈ ਮੰਗ ਕੀ ਕਰਦੇ ਹੋ ਕੀ ਮੰਗਦੇ ਕਰਦੇ ਹੋ ਮੰਗ ਮੈਂ ਇਨਸਾਫ ਚਾਹੀਦਾ ਹੈ ਮੰਗ ਮੈਂ ਇਹੀ ਕਰਦਾ ਹਾਂ ਹਾਂਜੀ ਕਿੰਨੇ ਜਣੇ ਸੀ ਜਿਨ੍ਹਾਂ ਨੇ ਹਮਲਾ ਕੀਤਾ ਦੋ ਜਣੇ ਸੀ ਕਿ ਬਾਅਦ ਚ ਹੋਰ ਸੱਤ ਸੱਤ ਅੱਠ ਜਣੇ ਸੀ ਭਾਈ ਆ ਸੱਤ ਅੱਠ ਜਣੇ ਸੀ ਬਾਅਦ ਚ ਬੱਠੇ ਹੋਏ ਸਾਰੇ ਆ ਬਾਅਦ ਹੀ ਪਤਾ ਨਹੀਂ ਕਿਥੋਂ ਪਹਿਲਾਂ ਦੋ ਜਣੇ ਲੜਦੇ ਸੀ ਕਿ ਬਾਅਦ ਹੀ ਪਤਾ ਨਹੀਂ ਕਿ ਰੌਲਾ ਆ ਬਾਕੇ ਲਲਾ ਲਲਾ ਜੀ ਹੋ ਗਈ ਉੱਥੇ ਆ ਗਏ ਇਕੱਠੇ ਹੋ ਗਏ ਸੱਤ ਕਿੰਨੀ ਸ਼ਰਮ ਨਾਲ ਘਟਨਾ ਸਮਝਦੇ ਹੋ ਜੀ ਕਿੰਨਾ ਕਹਦਾ ਕਹਦਾ ਹੋ ਗਿਆ ਬਹੁਤ ਸ਼ਰਮਨਾਕ ਸ਼ਰਮਨਾਕ ਬਾਜੀ ਅੰਮ੍ਰitsar ਲਈ ਗਿਆ ਕਿਤੇ ਨਵੇਂ ਸ਼ਹਿਰ ਸਾਡੇ ਏਰੀਆ ਜਾਇਆ ਉਹ ਤੁਹਾਨੂੰ ਕਹੋਂਗੇ ਮਹਿਮਾਨ ਆਏ ਆ ਜਿੰਨਾ ਬਿਠਾਓਗੇ ਕਿਤੇ ਕਰਾਇਆ ਬਿਨਾ ਨਾ ਤੁਹਾਡੇ ਬੰਦੇ ਤਾਂ ਗਰੀਬ ਤਾਂ ਹੋਊਗਾ ਕਿਤੇ ਨਵੇਂ ਸ਼ਹਿਰੀਏ ਨੂੰ ਦਬਾਬੇ ਵਾਲੇ ਨੂੰ ਚੱਲ ਕਹਿ ਕੇ ਦੇਖ ਲਓ ਬਾਬਾ ਮੇਰੇ ਕੋ ਪੈਸਾ ਆਇਆ ਨਹੀਂ ਗਿਆ ਜੇਬ ਵਿੱਚ ਮੈਂ ਆਪਣੇ ਘਰ ਜਾਣਾ ਆਇਆ ਉਹਗਲਾ ਤੁਹਾਨੂੰ ਪੈਸੇ ਦੇ ਕੇ ਪੈਸੇ ਦੇ ਕੇ ਤੁਹਾਨੂੰ ਦਰੂਂਗੇ ਉਹ ਜੇਬ ਵਿੱਚ ਬਾਗੇ ਬਾਬਾ ਕਿਹੜੀ ਗੱਲ ਆ ਤੇਤੋਂ ਪੈਸੇ ਨਹੀਂ ਮੈਨੂੰ ਦੱਸ ਨਵਨੀਤ ਕੋਲ ਕਿਹੜੇ ਇਲਾਕੇ ਦੇ ਆ ਮੇਰੇ ਨਮਸਕਾਰ ਆਪਵਾ ਨਮਸਕਾਰ ਹੋਇਆ ਕੀ ਤੁਹਾਡੇ ਨੂੰ ਅਸੀਂ ਦਰਬਾਰ ਸਾਹਿਬ ਮੱਥਾ ਟੇਕਣ ਆਏ ਸੀ ਪੂਰੀ ਫੈਮਿਲੀ ਤੇ ਅਸੀਂ ਆਉਣ ਦੇ ਭਏ ਸੀਗੇ ਮੱਥਾ ਟੇਕ ਕੇ ਤੇ ਮੇਰਾ ਭਰਾ ਦੇ ਡੈਡੀ ਮੋਰੇ ਸੀਗੇ ਉੱਥੇ ਦੋ ਬੰਦੇ ਲੜਦੇ ਸੀਗੇ ਤੇ ਮਤਲਬ ਇਹਦੇ ਅੱਗੇ ਆਏ ਤੇ ਨੇ ਕਿਹਾ ਵੀ ਤੁਸੀਂ ਲੜੋ ਨਾ ਵੀਰ ਜੀ ਤੇ ਉਹਨਾਂ ਨੇ ਇਹਨੂੰ ਗਾਲ ਕੱਢੀ ਫਿਰ ਉਸ ਤੋਂ ਬਾਅਦ ਕੁੱਟਮਾਰ ਕਰ ਦਿੱਤੀ ਉਂਗਲੀਆਂ ਵੀ ਤੋੜਤੀ ਸਿਰਸੇ ਵੀ ਗਲੀ ਹੋਈ ਹੋਰ ਪਤਾ ਨਹੀਂ ਕਿੱਥੇ ਕਿੱਥੇ ਬਹੁਤ ਸ਼ਰਮਨਾਕ ਬਹੁਤ ਸ਼ਰਮਨਾਕ ਘਟਨਾ ਹੈ ਕੀ ਮੰਗਦੇ ਇਨਸਾਨ ਸਰ ਪੁਲਿਸ ਵਾਲੇ ਵੀ ਨਹੀਂ ਕੋਈ ਇਨਸਾਫ ਕਰਦੇ ਆਉਂਦੇ ਆ ਨਹੀਂ ਪੁਲਿਸ ਵਾਲਿਆਂ ਨਾਲ ਗੱਲ ਕੀਤੀ ਸੀ ਬਟ ਉਹ ਸਰਵੇ ਬਹੁਤ ਜ਼ਿਆਦਾ ਰੂਡਲੀ ਗੱਲ ਕੀਤੀ ਹੈ ਉਹਨਾਂ ਨੂੰ ਗੱਲ ਕਰਨ ਦੀ ਬਿਲਕੁਲ ਸੈਂਸ ਨਹੀਂ ਹੈਗੀ ਉਂਗਲ ਕਰਕੇ ਇਦਾਂ ਗੱਲ ਕਰਦੇ ਸੀਗੇ ਉਹ ਕਹਿੰਦੇ ਅਸੀਂ ਲੇਡੀਜ਼ ਨਾਲ ਤਾਂ ਬਿਲਕੁਲ ਤਮੀਜ਼ ਹੈ ਨਹੀਂ ਉਹਨਾਂ ਨਾਲ ਗੱਲ ਕਰਨ ਦੀ ਪਿੱਛੇ ਸਾਰੇ ਕੈਮਰੇ ਮਤਲਬ ਉੱਥੇ ਦੁਕਾਨਾਂ ਤੇ ਲੱਗੇ ਉਹਨਾਂ ਨੇ ਕਿ ਕੋਈ ਕੈਮਰਾ ਉੱਥੇ ਕੋਈ ਕੈਮਰਾ ਉਹਨਾਂ ਨੇ ਇਹ ਵੀ ਮੰਨ ਕੱਦ ਕਿ ਉੱਥੇ ਕੈਮਰਾ ਹੈ ਨਹੀਂ ਜਿੱਤੇ ਫਾਈਨਲ ਕੋਈ ਆਪਰਾ ਆਇਆ ਤੁਹਾਡੇ ਨਾਲ ਆਇਆ ਤੁਹਾਡੀ سپورਟ ਤੇ ਆਇਆ ਹਾਂਜੀ ਉਹ ਸ ਕਿ ਉਹਨਾਂ ਨੇ ਇਹ ਵੀ ਕਿਹਾ ਕਿ ਉੱਥੇ ਬੀਡੀ ਉੱਥੇ ਕੈਮਰਾ ਹੈਗਾ ਸਾਰਾ ਕੁਝ ਰਿਕਾਰਡ ਹੋਇਆ ਵਾ ਸਤੋਂ ਸਾਨੂੰ ਮਿਲੇ ਤੀ ਉੱਥੇ ਨਹੀਂ ਅਸੀਂ ਅਸੀਂ ਉਹਨਾਂ ਨੂੰ ਕਾਲ ਕੀਤੀ ਹੋ ਆ ਰਹੇ ਆਂ ਠੀਕ ਹੈ ਨਹੀਂ ਅਜੇ ਕੋਈ ਸ਼ਰਧਾਲੂ ਵਾਰੋਂ ਆਏ ਤਾਂ ਕੋਈ ਉਹਨਾਂ ਨਾਲ ਨੂੰ ਜੀ ਉੱਥੇ ਜਿਹੜੇ ਕੈਮਰਾ ਵਾਲੇ ਨੇ ਉਹਨਾਂ ਨੇ ਕੋਈ ਝਗੜਾ ਉਹਨਾਂ ਨਾਲ ਵਗੈਰਾ ਕੀਤਾ ਹੋਆ ਤੇ ਫਸਟ ਵੀ ਉਹਨੂੰ ਹਸਪੀਟਲ ਭੇਜਿਆ ਹੋਇਆ ਬਾਈ ਤੇ ਉਹ ਮੈਡੀਕਲ ਕਰਾ ਕੇ ਆਣਗੇ ਫਿਰ ਜੋ ਆਪਣਾ ਸਟੇਟਮੈਂਟ ਦੇ ਕੇ ਸਾਬਤ ਕਰਨਾ ਹੈ ਕੈਮਰੇ ਦੀ ਇਹ ਸ਼ਿਕਾਇਤ ਹੈ ਕੈਮਰਾਮੈਨ ਆ ਗਿਆ ਨਹੀਂ ਉਹ ਲਗਾਤਾਰ ਆਂਦੀ ਅੱਗੇ ਨਹੀਂ ਮੇਰੇ ਟਮੀਓਰ ਜਾਂ ਫਸਟੀ ਆ ਜੀ ਹਾਲੀ ਤੱਕ ਉਹ ਪਹਿਲਾਂ ਤਾਂ ਕੋ ਨਹੀਂ ਹានੇ ਕਾਰਨ ਕਲੀਅਰ ਕੋਈ ਨਹੀਂ ਆ ਉਹ ਇੰਨਾ ਹੀ ਦੱਸ ਰਿਹਾ ਵੀ ਉੱਥੇ ਕੋਈ ਆਪਸ ਵਿੱਚ ਜੋ ਕਰਦੇ ਸੀ ਆਪਸ ਵਿੱਚ ਕੋਈ ਗੱਲਬਾਤ ਜੀ ਤੇ ਉਹਨਾਂ ਦੇ ਵਿੱਚ ਕੋਈ ਇੰਟਰਵਿਊਨ ਕਰਨ ਦੀ ਕੋਈ ਚੀਜ਼ ਤੇ ਝਗੜਾ ਇਹਨਾਂ ਨਾਲ ਹੋ ਗਿਆ ਉਹ ਉਹ ਕਿਹੜੀ ਫੈਮਿਲੀ ਕਿਥੋਂ ਦੀ ਸੀ ਫੈਮਿਲੀ ਨਵਾਂ ਸ਼ਹਿਰ ਦੀ ਹੈ ਜੀ ਤੇ ਆਪਣਾ ਹੁਣ ਕੋਈ ਵਿਰਾਸਤ ਵਿੱਚ ਲਿੱਤਾ ਕਿਸੇ ਨਹੀਂ ਨਹੀਂ ਫਹਾਲ ਤੇ ਮੈਂ ਤੁਹਾਨੂੰ ਦੱਸ ਰਿਹਾ ਵੀ ਮੇਨੂੰ ਵਾਲੀ ਆਪਣਾ ਦੱਸ ਕੇ ਉਹਨਾਂ ਨੂੰ ਸਭ ਤੋਂ ਪਹਿਲਾਂ ਉਹਨਾਂ ਦਾ ਸਾਡਾ ਵੈਸੇ ਹੀ ਬੰਦਾ ਹੋ ਕਿ ਉਹਨਾਂ ਦੀ ਮੋਢਲੀ ਜਿਹੜੀ ਹੈਗੀ ਆ ਵੀ ਮੈਡੀਕਲ ਕਰਵਾਇਆ ਜਾਵੇ ਉਹਨਾਂ ਦਾ ਉਹਨਾਂ ਨੂੰ ਫਸਟ ਏਡ ਦਵਾਈ ਜਾਵੇ ਸੀਸੀਟੀਵੀ ਆਈ ਵੀ ਸਾਹਮਣੇ ਸੀਸੀਟੀਵੀ ਕੋਈ ਕੋ